ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਹੋਣੇ ਵੀ ਚਾਹੀਦੇ ਹੋ। ਤੇ ਮੈਂ ਸਰਬਜੀਤ ਕੌਰ ਤੁਹਾਡਾ ਸਾਰਿਆਂ ਦਾ ਸਾਡੇ ਇਹ ਪਿਆਰੇ ਜਿਹੇ ਚੈਨਲ, ਸਾਡੇ ਪਿਆਰੇ ਜਿਹੇ ਪੇਜ ਦੇ ਉੱਤੇ ਸਵਾਗਤ ਕਰਦੀ ਹਾਂ। ਤੇ ਸਭ ਤੋਂ ਪਹਿਲਾਂ ਮੈਂ ਸਰਬਜੀਤ ਕੌਰ ਤੁਹਾਡਾ ਤੁਹਾਨੂੰ ਸਭ ਨੂੰ ਧੰਨਵਾਦ ਕਹਿੰਦੀ ਹਾਂ ਜਿਨ੍ਹਾਂ ਨੇ ਸਾਡੀਆਂ ਵੀਡੀਓਜ਼ ਨੂੰ ਇੰਨਾ ਜ਼ਿਆਦਾ ਲਾਈਕ, ਸ਼ੇਅਰ, ਕਮੈਂਟ ਕੀਤਾ। ਉਹਨਾਂ ਸਭ ਦਾ ਮੈਂ ਰਿਣੀ ਹਾਂ। ਤੇ ਅੱਗੇ ਤੋਂ ਵੀ ਸਾਡੀਆਂ ਵੀਡੀਓਜ਼ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਕਰਦੇ ਰਿਹਾ ਕਰੋ। ਸੋ ਅੱਜ ਮੈਂ ਅੱਜ ਆਪਾਂ ਇੱਕ ਵਿਸ਼ਾ ਲੈ ਕੇ ਆਏ ਹਾਂ, ਜਿਹੜੇ ਵਿਸ਼ੇ ਦਾ ਨਾਮ ਆ ਜੀ ਆਤਮ ਵਿਸ਼ਵਾਸ ਤੇ ਲੋਕ ਕੀ ਬੋਲਣਗੇ ਤੇ ਲੋਕ ਕੀ ਬੋਲਦੇ ਆ, ਅਸੀਂ ਉਹਨਾਂ ਤੇ ਗੌਰ ਕਿੰਨੀ ਕੁ ਕਰਦੇ ਆ। ਯੈਸ, ਇੱਕ ਵਾਰੀ ਕੀ ਹੁੰਦਾ ਹੈ ਕਿ ਇੱਕ ਆਦਮੀ ਨਾ ਇੱਕ ਕਿਤਾਬ ਲੈ ਕੇ ਤੁਰਿਆ ਜਾਂਦਾ ਆ। ਉਹਨੇ ਕਿਤਾਬ ਹੱਥ 'ਚ ਫੜੀ ਹੁੰਦੀ ਆ। ਇੱਕ ਇਨਸਾਨ ਆਉਂਦਾ, ਉਹ ਕਹਿੰਦਾ ਐਵੇਂ ਹੱਥ 'ਚ ਕਿਤਾਬ ਫੜੀ ਹੋਈ ਆ, ਵੱਡਾ ਤੂੰ ਫੁਕਰਾ ਬਣੀ ਆ ਨਾ, ਇਹਨੂੰ ਆਪਦੇ ਬੈਗ 'ਚ ਪਾ ਲਾ। ਉਹ ਕਹਿੰਦਾ ਠੀਕ ਹੈ। ਉਹ ਬੈਗ ਉਹਦਾ ਛੋਟਾ ਸੀ, ਉਹਨੇ ਬੈਗ 'ਚ ਪਾ ਲਈ। ਉਹ ਥੋੜਾ ਅੱਗੇ ਜਾਂਦਾ ਆ, ਇੱਕ ਇਨਸਾਨ ਆਉਂਦਾ, ਉਹ ਕਹਿੰਦਾ ਕਹਿੰਦਾ ਬੈਗ ਤੇਰਾ ਭੀੜਾ ਨਹੀਂ ਲੱਗੀ ਜਾਂਦਾ, ਕਿਤਾਬ ਤੂੰ ਬੈਗ 'ਚ ਪਾਈ ਹੈ, ਕਮਾਲ ਹੋ ਗਈ ਤੇਰੇ ਵਾਲੀ, ਇਹਨੂੰ ਹੱਥ 'ਚ ਫੜ ਲੈ ਕਿਤਾਬ ਨੂੰ, ਤੇਰਾ ਬੈਗ ਪਾੜ ਜੂਗਾ, ਐਡੀ ਵੱਡੀ ਕਿਤਾਬ ਹੈ, ਤੂੰ ਬੈਗ 'ਚ ਟੰਗੀ ਫਿਰਦਾ, ਇਹਨੂੰ ਹੱਥ 'ਚ ਫੜ ਲੈ। ਉਹ ਕਹਿੰਦਾ ਠੀਕ ਹੈ। ਉਹਨੇ ਕਿਤਾਬ ਚੱਕੀ, ਫਿਰ ਹੱਥ 'ਚ ਫੜ ਲਈ। ਫਿਰ ਅੱਗੇ ਜਾਂਦਾ ਇੱਕ ਬੰਦਾ, ਕਹਿੰਦਾ ਕਮਾਲ ਦੀਆਂ ਗੱਲਾਂ, ਹੱਥ 'ਚ ਤੇਰੇ ਬੈਗ ਆ, ਫਿਰ ਵੀ ਕਿਤਾਬ ਤੂੰ ਹੱਥ 'ਚ ਫੜ ਕੇ ਬੈਠਾ, ਕਮਾਲ ਹੀ ਆ, ਫੁਕਰਾਪਣ ਕਿੰਨਾ ਹੈ ਲੋਕਾਂ 'ਚ, ਤੂੰ ਫਿਰ ਕਿਤਾਬ ਹੱਥ 'ਚ ਫੜੀ ਆ। ਉਹ ਸੋਚਦਾ ਕਮਾਲ ਦੀ ਗੱਲ ਹੈ। ਐਟ the and ਉਹ ਕੀ ਕਰਦਾ, ਕਿਤਾਬ ਚੱਕ ਕੇ ਉਹਦੇ ਸਿਰ ਤੇ ਰੱਖ ਲੈਂਦਾ, ਉਹ ਤੁਰਿਆ ਜਾਂਦਾ। ਫਿਰ ਇਹਨੂੰ ਕੋਈ ਮਿਲਦਾ, ਉਹ ਕਹਿੰਦਾ ਲਓ ਜੀ, ਜਿਹੜੀ ਕਿਤਾਬ ਨੇ ਇਹਨੂੰ ਪੜ੍ਹਾਈ ਦਿੱਤੀ, ਐਡਾ ਐਡਾ ਪਾਗਲ ਆਦਮੀ ਕਿਤਾਬ ਸਿਰ ਤੇ ਰੱਖੀ ਫਿਰਦਾ, ਐਂ ਚੱਕੀ ਫਿਰਦਾ। ਪਰ ਉਹ ਆਪਦੀ ਕਿਤਾਬ ਸਿਰ ਤੇ ਰੱਖ ਕੇ ਆਪਦੇ ਘਰ ਗਿਆ। ਤੁਸੀਂ ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਇਹਦਾ ਕੀ ਮਤਲਬ ਹੈ। ਜਿਹਦਾ ਕਮੈਂਟ ਸਹੀ ਹੋਊਗਾ ਨਾ, ਉਹਨੂੰ ਆਪਾਂ ਐਪਰੀਸ਼ੀਏਟ ਵੀ ਕਰਾਂਗੇ, ਉਹਦਾ ਨਾਮ ਵੀ ਮੈਂਸ਼ਨ ਕਰਾਂਗੇ ਕਿ ਉਹਨੇ ਕੀ ਗਲਤ ਕੀਤਾ ਤੇ ਲੋਕਾਂ ਨੇ ਉਹਨੂੰ ਕੀ ਕਿਹਾ। ਤੁਸੀਂ ਕਮੈਂਟ ਜ਼ਰੂਰ ਕਰਨਾ ਹੈ। ਬਸ ਇਹਦਾ ਇੱਕ ਹੀ ਜਵਾਬ ਹੈ ਵੀ ਇਸ ਕਹਾਣੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ। ਬਸ ਪਲੀਜ਼ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ ਵੀ ਤੁਸੀਂ ਸਹੀ ਜਾ ਰਹੇ ਹੋ ਆਪਦੀ ਮਨਪਸੰਦ ਤਰੀਕੇ ਨਾਲ, ਆਪਦੇ ਤਰੀਕੇ ਨਾਲ, ਪਰ ਤੁਹਾਡੇ ਕੋਲੋਂ ਲੰਘਣ ਵਾਲੇ ਲੋਕ ਤੁਹਾਨੂੰ ਕੀ ਕੀ ਕੁਝ ਕਹਿ ਕੇ ਜਾਂਦੇ ਹੋ, ਤੁਸੀਂ ਉਹਨਾਂ ਨੂੰ ਕਿੰਨਾ ਫੋਲੋ ਕਰਦੇ ਹੋ। ਪਰ ਪਲੀਜ਼ ਤੁਸੀਂ ਮੈਨੂੰ ਇਹਦਾ ਇੱਕ ਐਗਜ਼ੈਕਟ ਜਵਾਬ ਚਾਹੀਦਾ ਹੈ। ਕਹਾਣੀ ਸੁਣਨ ਤੋਂ ਬਾਅਦ ਮੈਨੂੰ ਦੱਸਿਓ ਜ਼ਰੂਰ ਵੀ ਇਸ ਕਹਾਣੀ ਦਾ ਮੀਨਿੰਗ ਕੀ ਹੈ। ਕੁਝ ਕਹਿਣਗੇ ਕਿ ਐਵੇਂ ਆ, ਕੋਈ ਗੱਲ ਨਹੀਂ ਹੈਗੀ, ਪਰ ਮੀਨਿੰਗ ਤੁਹਾਨੂੰ ਮੈਂ ਦੱਸੂਗੀ, ਉਹ ਮੈਂ ਬਾਅਦ ਚ ਦੱਸੂਗੀ। ਪਹਿਲਾਂ ਤੁਸੀਂ ਇਸ ਵੀਡੀਓ ਦੇ ਨੀਚੇ ਕਮੈਂਟ ਕਰਕੇ ਦੱਸੋਗੇ ਇਸ ਕਹਾਣੀ ਦਾ ਮਤਲਬ ਕੀ ਆ। ਅਗਰ ਤੁਸੀਂ ਇਸ ਕਹਾਣੀ ਦਾ title ਦੱਸਤਾ ਨਾ, ਜਿਹੜੇ ਬੰਦੇ ਨੇ ਵੀ ਦੱਸਤਾ, ਮੈਂ ਮੰਨੂਗੀ ਕਿ ਵਾਕਈ ਉਹ ਬੰਦਾ ਵਿਦਵਾਨ ਹੈਗਾ, ਠੀਕ ਹੈ? ਕਿਉਂਕਿ ਇਹ ਕਹਾਣੀ ਮੈਨੂੰ ਕਿਤੇ ਪੁੱਛੀ ਗਈ ਸੀ, ਅਸੀਂ ਬਹੁਤ ਸਾਰੇ ਬੈਠੇ ਸੀਗੇ ਤੇ ਫਿਰ ਮੈਂ ਇਹਦਾ ਜਵਾਬ ਦਿੱਤਾ ਸੀ। ਉਦੋਂ ਮੈਨੂੰ ਵੀ ਲੱਗਿਆ ਸੀ ਕੀ ਹੈ, ਇਹਦਾ ਕੀ ਮਤਲਬ ਹੈ, ਪਰ ਨਹੀਂ, ਮਤਲਬ ਉਹਨਾਂ ਨੇ ਐਕਟਿੰਗ ਕੀਤੀ ਸੀ ਤਾਂ ਮੈਨੂੰ ਛੇਤੀ ਮਤਲਬ ਸਮਝ ਚ ਆ ਗਿਆ। ਸੋ ਵੇਖਦੇ ਹਾਂ ਹੁਣ ਕਿਹਨੂੰ ਕਿਹਨੂੰ ਇਹਦਾ ਮਤਲਬ ਸਮਝ ਚ ਆਉਂਦਾ। Title ਦੱਸਣ ਦੀ ਜ਼ਿੰਮੇਵਾਰੀ ਤੁਹਾਡੀ ਹੈ। So thank you so much, ਮਿਲਦੇ ਹਾਂ ਫਿਰ, ਧੰਨਵਾਦ।